ਅੱਜ ਆਪਾਂ ਟਰੈਕਟਰ ਮੰਡੀ ਤਲਵੰਡੀ ਸਾਬੋ ਤੋਂ ਟਰੈਕਟਰ ਦਿਖਾਉਣ ਲੱਗੇ ਹਾਂ ਬਾਈ ਕਰਮੀ ਦੇ। ਜਿਨ੍ਹਾਂ ਭਰਾਵਾਂ ਨੇ ਜਿਹੜੇ ਸਵਰਾਜ ਦੇ ਸਪੈਸ਼ਲਿਸਟ ਨੇ, ਸਵਰਾਜ ਦੇ ਜਿਹੜੇ ਸ਼ੌਕੀਨ ਨੇ, ਜਿਨ੍ਹਾਂ ਭਰਾਵਾਂ ਨੂੰ ਸਵਰਾਜ ਸਿਰਫ ਟਰੈਕਟਰ ਚਾਹੀਦਾ ਹੋਵੇ, ਬਾਈ ਕਰਮੀ ਕੋਲੇ ਸਾਰੇ ਮਾਡਲ ਦੇ ਟਰੈਕਟਰ ਨੇ। ਸਵਰਾਜ, ਸਿਰਫ ਸਵਰਾਜ ਹੀ ਸਵਰਾਜ ਨੇ, ਇੱਕ ਅਰਜਨ ਟਰੈਕਟਰ ਇਹਨਾਂ ਕੋਲੇ। ਕਿਸੇ ਵੀ ਭਰਾ ਨੂੰ ਨੀਵੇਂ ਤੋਂ ਨੀਵਾਂ ਮਾਡਲ, ਉੱਚੇ ਤੋਂ ਉੱਚਾ ਮਾਡਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕਰਮੀ ਨਾਲ ਕਰਾਉਣੇ ਆ ਗੱਲ, ਮਿਲਾਉਣੇ ਆ ਆਪਾਂ ਕਰਮੀ ਨਾਲ। ਹੋਰ ਬਾਈ ਕਰਮੀ ਤੇ ਕੀ ਹਾਲ ਹੈ?
ਠੀਕ ਆ ਬਾਈ ਜੀ, ਹੋਰ?
ਬਾਈ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਆਪਾਂ ਥੋੜਾ ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਪਚਵੰਜਾ ਬਹੱਤਰ ਚਾਰ ਸੌ ਚਾਲੀ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਚਾਰ ਸੌ ਚਾਲੀ ਬਾਈ ਦਾ ਨੰਬਰ ਹੈ ਬਾਈ ਜੀ।
ਬਹੱਤਰ ਚਾਰ ਸੌ ਚਾਲੀ।
ਫੋਨ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਬਹੱਤਰ ਚਾਰ ਸੌ ਚਾਰ ਬਹੱਤਰ ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਚਾਰ ਸੌ ਚਾਲੀ।
ਬਹੱਤਰ ਚਾਰ ਸੌ ਚਾਲੀ।
ਠੀਕ ਹੈ ਜੀ। ਬਾਈ ਦਾ ਪਿੰਡ ਹੈਗਾ ਸੁੱਖਾ ਸਿੰਘ ਵਾਲਾ, ਨੇੜੇ ਮੌੜ ਮੰਡੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਬਾਈ ਕੋਲੇ ਸਵਰਾਜ ਹੀ ਸਵਰਾਜ ਹੈ।
ਹਾਂਜੀ, ਆਪਾਂ ਨੂੰ ਅੱਠ ਸੌ ਆ ਜਾਊ।
ਕਿੰਨੇ ਸਵਰਾਜ ਨੇ ਬਾਈ ਆਪਣੇ ਕੋਲੇ? ਅਠਾਨਵੇਂ ਮਾਡਲ ਤੋਂ ਲੈ ਕੇ ਦੋ ਹਜ਼ਾਰ ਵੀਹ ਮਾਡਲ ਤੱਕ ਬਾਈ ਜਿਹੜਾ ਮਰਜ਼ੀ ਮਾਡਲ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨਾਲ ਬਣੇ ਰਹੋ ਅਖੀਰ ਤੱਕ, ਵੀਡੀਓ ਨੂੰ ਦੇਖਿਓ, ਵੀਡੀਓ ਨੂੰ ਦੇਖ ਕੇ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੀ। ਸਵਰਾਜ ਟਰੈਕਟਰ ਬਾਈ ਦੇ ਦਿਖਾਉਣ ਲੱਗੇ ਆਪਾਂ, ਠੀਕ ਹੈ। ਕਿੰਨਾ ਕਿੰਨਾ ਮਾਨ ਕਰ ਦੇਂਗਾ ਵੀਡੀਓ ਤੇ, ਫਿਰ ਮੈਂ ਨਾਲ ਤੇਰੇ ਭਕਾਈ ਨਹੀਂ ਕਰਾਉਂਦਾਗਾ।
ਪੱਚੀ ਹਜ਼ਾਰ ਲੈਸ ਕਰ ਦਾਂਗੇ।
ਪੱਚੀ ਹਜ਼ਾਰ ਲੈਸ ਕਰ ਦੇਂਗਾ ਨਾ?
ਹਾਂਜੀ,
ਠੀਕ ਹੈ ਬਾਈ, ਆ ਜਾ ਕਰਾਂ। ਪਹਿਲਾਂ ਸ਼ੁਰੂ ਕਰਦੇ ਹਾਂ ਐਕਸ ਐਮ। ਐਕਸ ਐਮ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਤੇ ਬਾਰਾਂ ਮਾਡਲ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਐਕਸ ਐਮ ਸਾਈਡ ਗੇਅਰ ਵਾਲਾ ਟਰੈਕਟਰ, ਟਰੈਕਟਰ ਦੇਖ ਲਓ ਚੰਗੀ ਤਰ੍ਹਾਂ, ਕੰਡੀਸ਼ਨ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਆ, ਬਹੁਤ ਘੈਂਟ ਟਰੈਕਟਰ ਹੈ। ਨਵੇਂ ਟਾਇਰ ਨੇ ਜੇ ਕੇ ਦੇ ਚੌਦਾਂ ਨੌ ਅਠਾਈ ਦੇ ਆ, ਜੇ ਕੇ ਵਾਲਾ ਨਿਸ਼ਾਨ ਜਿਹਾ ਜੋ ਉੱਪਰ ਉਵੇਂ ਜਿਵੇਂ ਪਿਆ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਚਲਦੀ ਚਲਦੀ ਵੀਡੀਓ 'ਚ ਬੇਸ਼ੱਕ ਬਾਈ ਨੂੰ ਫੋਨ ਲਾ ਲਿਓ ਜੀ। ਟਰੈਕਟਰ ਦੇਖ ਲਓ, ਕੰਡੀਸ਼ਨ ਦੇਖ ਲਓ ਟਰੈਕਟਰ ਦੀ, ਬਹੁਤ ਸੋਹਣਾ ਟਰੈਕਟਰ ਹੈ ਐਕਸ ਐਮ ਅੱਠ ਸੌ ਪਚਵੰਜਾ। ਟੂ ਸਪੀਡ 'ਚ ਟਰੈਕਟਰ ਹੁੰਦਾ ਵੀਰੋ ਇਹ। ਦੋ ਹਜ਼ਾਰ ਬਾਰਾਂ ਮਾਡਲ ਹੈ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ ਟਰੈਕਟਰ ਦੀ। ਕਰਮਜੀਤ ਕਿੰਨੇ ਦੇ ਦੇਂਗਾ ਇਹ? ਪੱਚੀ ਹਜ਼ਾਰ ਕਿਹਾ ਤੂੰ ਉਡਾ ਦੂੰ।
ਪੱਚੀ ਹਜ਼ਾਰ ਡਾ ਦਾਂਗੇ।
ਪੱਚੀ ਹਜ਼ਾਰ ਰੁਪਇਆ ਬਾਈ ਕਹਿੰਦਾ ਘੱਟ ਕਰਕੇ ਬਸ ਸਿੱਧਾ ਸੌਦਾ ਕਰਕੇ ਲੈ ਜਾਓ ਜੀ। ਟਰੈਕਟਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣ ਲੱਗਿਆ, ਪੂਰਾ ਵੀਡੀਓ ਨਾਲ ਅੰਤ ਤੱਕ ਦੇਖਿਓ, ਵੀਡੀਓ ਨੂੰ ਅਖੀਰ ਤੱਕ, ਤੇ ਵੀਡੀਓ ਨਾਲ ਦੀ ਨਾਲ ਸ਼ੇਅਰ ਕਰ ਦਿਓ। ਅੱਗੇ ਬਾਈ ਕੋਲੇ ਆ ਜਾਂਦਾ ਅੱਠ ਸੌ ਪਚਵੰਜਾ। ਇਹ ਕਿਹੜਾ ਮਾਡਲ ਹੈ?
ਸੱਤ ਆ ਬਾਈ,
ਦੋ ਹਜ਼ਾਰ ਸੱਤ ਮਾਡਲ ਹੈਗਾ, ਅੰਮ੍ਰਿਤਸਰ ਦਾ ਨੰਬਰ ਆ। ਸਾਰੇ ਟਰੈਕਟਰ ਬਾਈ ਕੋਲੇ ਪੰਜਾਬ ਨੰਬਰ ਟਰੈਕਟਰ ਹੀ ਨੇ ਬਾਈ ਜੀ। ਸਵਰਾਜ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਸਵਰਾਜ ਕਿਸੇ ਵੀ ਤਰ੍ਹਾਂ ਦਾ ਆ ਕੇ ਖਰੀਦ ਸਕਦੇ ਹੋ। ਦੋ ਹਜ਼ਾਰ ਸੱਤ ਮਾਡਲ ਹੈ, ਸਵਾ ਤਿੰਨ ਲੱਖ ਰੁਪਈਆ ਟਰੈਕਟਰ ਦਾ ਰੇਟ ਹੈ। ਇਹ ਕਿੰਨਾ ਦੇਣਾ ਬਾਈ?
ਤਿੰਨ ਲੱਖ ਦਾ ਦੇ ਦਾਂਗੇ ਬਾਈ।
ਤਿੰਨ ਲੱਖ ਰੁਪਈਆ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਅੱਗੇ ਬਾਈ ਕੋਲੇ ਆਹ ਕਿਹੜਾ ਮਾਡਲ? ਇਹ ਵੀ ਸੱਤ ਮਾਡਲ ਹੈ, ਸੱਤ ਮਾਡਲ ਟਰੈਕਟਰ ਹੈ, ਇਹ ਵੀ ਪੂਰਾ ਚੰਗਾ ਟਰੈਕਟਰ ਹੈ। ਟਰੈਕਟਰ ਦੇਖੋ ਅਖੀਰ ਤੱਕ ਤੁਸੀਂ, ਵੀਡੀਓ ਨੂੰ ਦੇਖ ਕੇ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ ਮੇਰੇ ਭਰਾ, ਜੇ ਕੋਈ ਭਰਾ ਜੁੜਿਆ ਤਾਂ। ਬਹੁਤ ਸੋਹਣਾ ਟਰੈਕਟਰ ਹੈ ਵੀਰੇ, ਠੀਕ ਹੈ। ਦੋ ਹਜ਼ਾਰ ਸੱਤ ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਹੈ। ਟਰੈਕਟਰ ਥੱਲੇ ਦੇਖੋ, ਬਾਡੀ ਲਾਈਨ ਦਾ ਬਹੁਤ ਸੋਹਣਾ ਰੰਗ ਪਿਆ, ਚਮਕ ਚਮਕ ਐ ਪੂਰੀ ਪਈ ਹੈ ਵਧੀਆ। ਪੀ ਬੀ ਉਨਾਹਠ ਧੂਰੀ ਦਾ ਨੰਬਰ ਹੈ। ਇਹਦਾ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਬਾਈ ਰੇਟ ਕਰਦਾ। ਇਹ ਕਿੰਨਾ ਦੇਣਾ ਵੀਰੇ?
ਦੇ ਦਾਂਗੇ ਤਿੰਨ ਲੱਖ ਪੰਦਰਾਂ ਹਜ਼ਾਰ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦੇ। ਅੱਗੇ ਬਾਈ ਕੋਲ ਹੈ ਅਰਜਨ ਪੰਜ ਸੌ ਪਚਵੰਜਾ। ਸਾਰੇ ਟਰੈਕਟਰ ਦੇ ਤਕਰੀਬਨ ਜਿਨ੍ਹਾਂ ਦੀ ਪਾਸਿੰਗ ਪਈ ਹੋਈ ਲੋਨ ਹੋ ਜਾਊਗਾ। ਜੇ ਕਿਸੇ ਨੂੰ ਲੋਨ ਕਰਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ।
ਅਰਜਨ ਹੈਗਾ ਜੀ ਪੰਜ ਸੌ ਪਚਵੰਜਾ, ਸੈਂਟਰ ਗੇਅਰ ਵਾਲਾ, ਪਾਵਰ ਸਟੀਅਰਿੰਗ ਵਾਲਾ। ਇਹ ਵੀ ਬਠਿੰਡਾ ਨੰਬਰ ਟਰੈਕਟਰ ਆ, ਦੋ ਹਜ਼ਾਰ ਤੇ ਬਾਰਾਂ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਬਾਈ ਰੇਟ ਮੁੱਲ ਕਰਦਾ ਇਹਦਾ। ਟਾਇਰ ਨਵੇਂ ਹੀ ਆ ਬੀਕੇਟੀ ਕੰਪਨੀ ਦੇ। ਇਹ ਕਿੰਨਾ ਦੇਣਾ ਬਾਈ?
ਦੇ ਦਾਂ ਸਾਢੇ ਤਿੰਨ ਲੱਖ ਦਾ ਬਈ।
ਇਹ ਸਾਢੇ ਤਿੰਨ ਲੱਖ ਰੁਪਏ ਦਾ ਜੀ।
ਹਾਂ ਬਈ।
ਠੀਕ ਹੈ ਬਾਈ ਜੀ। ਅੱਗੇ ਬਾਈ ਕੋਲੇ ਅੱਠ ਸੌ ਪਚਵੰਜਾ ਆ ਗਿਆ, ਬਠਿੰਡਾ ਨੰਬਰ ਹੀ ਫੇਰ ਆ ਗਿਆ, ਛੋਟਾ ਤਿੰਨ ਸੌ ਬਾਈ ਨੰਬਰ ਹੈ। ਇਹ ਕਿਹੜਾ ਮਾਡਲ ਹੈ?
ਇਹ ਚੌਦਾਂ ਬਈ।
ਦੋ ਹਜ਼ਾਰ ਚੌਦਾਂ ਮਾਡਲ ਅੱਠ ਸੌ ਪਚਵੰਜਾ ਬਾਈ ਜੀ। ਟਰੈਕਟਰ ਸੋਹਣਾ ਇਹ ਵੀ ਪੂਰਾ ਵਧੀਆ। ਜ਼ੀਰੋ ਤਿੰਨ ਸੌ ਬੱਤੀ, ਜ਼ੀਰੋ ਤਿੰਨ ਸੌ ਬੱਤੀ ਨੰਬਰ ਹੈ, ਚੌਦਾਂ ਮਾਡਲ ਹੈ, ਪੰਜ ਲੱਖ ਰੁਪਇਆ ਬਾਈ।
ਨਾਲ ਦੇ ਟਾਇਰ ਆ ਬਈ ਸਾਰੇ ਦੇ।
ਨਾਲ ਦੇ ਨੇ ਚੌਦਾਂ ਮਾਡਲ ਨੂੰ।
ਹਾਂ, ਸਤਾਈ ਸੌ ਘੰਟਾ ਚੱਲ।
ਸਤਾਈ ਸੌ ਘੰਟਾ ਬਾਈ ਕਹਿੰਦਾ ਚੱਲਿਆ। ਦੇਖੋ ਜੀ, ਸਤਾਈ ਸੌ ਘੰਟਾ ਚੱਲਿਆ, ਚੌਦਾਂ ਮਾਡਲ ਟਰੈਕਟਰ ਹੈ, ਪੂਰਾ ਘੈਂਟ ਟਰੈਕਟਰ ਹੈ ਬਾਈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਪੰਜ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਕਰਦਾ ਬਾਈ। ਇਹ ਕਿੰਨੇ ਦਾ ਦੇਣਾ ਟਰੈਕਟਰ?
ਪੱਚੀ ਹਜ਼ਾਰ ਲੈਸ ਕਰਦਾ ਬਈ ਸਾਰਾ।
ਪੱਚੀ ਹਜ਼ਾਰ ਲੈਸ ਕਰ ਦਾਂਗੇ, ਚਾਰ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਹੈਗਾ ਬਾਈ। ਦੇਖ ਲਓ ਚੰਗੀ ਤਰ੍ਹਾਂ, ਅੱਠ ਸੌ ਪਚਵੰਜਾ ਚੌਦਾਂ ਮਾਡਲ ਟਰੈਕਟਰ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਪੂਰਾ ਘੈਂਟ ਟਰੈਕਟਰ ਹੈ। ਅੱਠ ਸੌ ਪਚਵੰਜਾ ਨਾਲ ਦੇ ਟਾਇਰ ਨੇ, ਸਾਰਾ ਪੱਚੀ ਸੌ ਘੰਟਾ ਚੱਲਿਆ, ਚੌਵੀ ਪੱਚੀ ਸੌ। ਅੱਗੇ ਅੱਠ ਸੌ ਪਚਵੰਜਾ ਆ ਗਿਆ, ਦੋ ਹਜ਼ਾਰ ਵੀਹ ਮਾਡਲ, ਇਹ ਵੀ ਬਠਿੰਡਾ ਨੰਬਰ ਆ ਬਾਈ ਕੋਲੇ। ਸਾਰੇ ਟਰੈਕਟਰ ਪਤੰਦਰ ਕੋਲੇ ਲੋਕਲ ਨੰਬਰ ਹੀ ਨੇ। ਕਨੋਪੀ ਕਨੂਪੀ ਇਹਦੇ ਵੀ ਲੱਗੀ ਹੋਈ ਆ, ਘੈਂਟ ਟਰੈਕਟਰ। ਕਨੋਪੀ ਤਾਂ ਐਂ ਲੱਗਦਾ ਜਿਵੇਂ ਥੋਕ 'ਚ ਹੀ ਖਰੀਦ ਲਗਾ ਹੁੰਦਾ ਬਾਈ ਨੇ। ਅੱਠ ਸੌ ਪਚਵੰਜਾ ਟੂ ਸਪੀਡ, ਚੌਦਾਂ ਨੌ ਅਠਾਈ ਵਾਲਾ ਟਾਇਰ ਹੈ, ਬਹੁਤ ਸੋਹਣਾ ਟਰੈਕਟਰ ਹੈ, ਹਜ਼ਾਰ ਕੁ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਤੇ ਵੀਹ ਮਾਡਲ ਟਰੈਕਟਰ ਹੈ ਨਾ ਜੀ?
ਹਾਂਜੀ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ ਬਾਈ। ਇਹਦਾ ਮੁੱਲ ਕਰਦਾ ਛੇ ਲੱਖ ਤੇ ਪਝੱਤਰ ਹਜ਼ਾਰ। ਬਾਈ, ਕਿੰਨੇ ਦਾ ਦੇਣਾ ਇਹ ਟਰੈਕਟਰ?
ਕਰਦਾ ਪੱਚੀ ਹਜ਼ਾਰ ਲੈਸ ਬਈ ਸਾਰੇ।
ਪੱਚੀ ਹਜ਼ਾਰ, ਸਾਢੇ ਛੇ ਦਾ ਕਹਿੰਦਾ ਬਾਈ, ਸਵਾ ਛੇ ਲੱਖ ਦਾ ਟਰੈਕਟਰ ਦੇ ਦੂਗਾ ਯਾਰ। ਟਰੈਕਟਰ ਦੇਖ ਲਓ, ਟਰੈਕਟਰ ਪੂਰਾ ਘੈਂਟ ਹੈ, ਵੀਹ ਮਾਡਲ ਟਰੈਕਟਰ ਅੱਠ ਸੌ ਪਚਵੰਜਾ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਅੱਠ ਸੌ ਪਚਵੰਜਾ ਦੋ ਹਜ਼ਾਰ ਤੇ ਵੀਹ ਮਾਡਲ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਕੋਲੇ ਹੈਗਾ ਹੈਗਾ ਅੱਠ ਸੌ ਪਚਵੰਜਾ ਇੱਕ ਹੋਰ, ਦੋ ਹਜ਼ਾਰ ਪੰਦਰਾਂ ਮਾਡਲ, ਗੁੱਡੀਅਰ ਦੇ ਟਾਇਰ ਹੈ, ਲੰਮੀ ਗੁੱਡੀ ਵਾਲੇ, ਚੰਗਾ ਟਰੈਕਟਰ ਪੂਰਾ, ਦੋ ਹਜ਼ਾਰ ਤੇ ਪੰਦਰਾਂ ਮਾਡਲ ਟਰੈਕਟਰ। ਟਰੈਕਟਰ ਦੇਖ ਲਓ, ਸ਼ੋਅ ਛੱਪੇ ਦਾ ਪੂਰਾ ਨਵਾਂ ਟਰੈਕਟਰ ਹੈ ਜੀ। ਪੰਜ ਲੱਖ ਤੇ ਪੰਦਰਾਂ ਹਜ਼ਾਰ ਹੀ ਬਾਈ ਇਹਦਾ ਮੁੱਲ ਕਰਦਾ।